ਹੈਲੋ ਵੀਰ ਮੇਰੇ, ਅੱਜ ਦੀ ਜਿਹੜੀ ਆਪਣੀ ਵੀਡੀਓ ਆ ਆਟੋਮੈਟਿਕ ਟਰਾਂਸਫਲੂਇਡ ਤੇ ਆ, ਜਿਹਨੂੰ ਕਿ ਆਪਾਂ ਪਾਵਰ ਸਟੀਅਰਿੰਗ ਆਇਲ ਵੀ ਕਹਿ ਦਿੰਦੇ ਆ। ਪਰ ਇਹ ਜਿਹੜਾ ਆਇਲ ਆਪਾਂ ਪਾਵਰ ਸਟੀਅਰਿੰਗ ਤੇ ਗੱਲ ਨਹੀਂ ਕਰ ਰਹੇ, ਆਪਾਂ ਕਰ ਰਹੇ ਹਾਂ ਜਿਹੜੀ ਆਟੋਮੈਟਿਕ ਟਰਾਂਸਮਿਸ਼ਨ ਆਇਲ ਗੇਅਰ ਵਾਲੀਆਂ ਗੱਡੀਆਂ ਨੇ, ਆਟੋ ਗੇਅਰ ਵਾਲੀਆਂ ਗੱਡੀਆਂ, ਉਹਨਾਂ ਦੇ ਆਇਲ ਬਾਰੇ ਗੱਲ ਕਰਨ ਲੱਗੇ ਆ। ਕਈ ਵਾਰੀ ਆਪਾਂ ਬਹੁਤ ਬੜੀ ਗਲਤੀ ਕਰ ਦਿੰਦੇ ਆ, ਗਲਤ ਤੇਲ ਪਾ ਕੇ ਆਪਣੀ ਮਹਿੰਗੀਆਂ ਗੱਡੀਆਂ ਖਰਾਬ ਕਰ ਲੈਂਦੇ ਆ। ਜੇ ਤੁਸੀਂ ਚਾਹੁੰਦੇ ਆ ਵੀ ਤੁਹਾਡੀ ਗੱਡੀ ਖਰਾਬ ਨਾ ਹੋਵੇ ਤਾਂ ਇਹ ਵੀਡੀਓ ਜ਼ਰੂਰ ਤੁਹਾਡੇ ਲਈ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਆ ਤੁਸੀਂ ਦੇਖ ਸਕਦੇ ਹੋ ਇੱਥੇ ਆਟੋ ਗੇਅਰ ਛਾਪਿਆ ਹੋਇਆ, HP ਦਾ ਡੱਬਾ, ਆਟੋਮੈਟਿਕ ਟਰਾਂਸਫਲੂਇਡ A ਲਿਖਿਆ ਹੋਇਆ ਇਹਦੇ ਉੱਤੇ, ਹੈ ਨਾ। ਤੇ ਬਕਾਇਦਾ ਜਨਰਲ ਮੋਟਰ ਤੋਂ ਇਹਨਾਂ ਨੇ ਉਹ ਵੀ ਲਿਖਿਆ, ਉਸ ਟਾਈਪ ਲਿਖਿਆ ਹੋਇਆ ਇਹਨਾਂ ਨੇ, ਜੋ ਵੀ ਟੀਕਾ ਰਿਕਮੈਂਡੇਸ਼ਨ ਹੁੰਦੀ ਹੈ। ਤੇ ਇਹਨਾਂ ਦੇ ਆ ਜੋ ਅੱਗੇ ਇੱਕ ਰਿਲਾਇੰਸ ਦਾ ਆਉਂਦਾ, ਇਹ ਵੀ ਪਿਆ ਆਪਣੇ ਕੋਲ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਜਿਨ੍ਹਾਂ ਦੇ ਸਟੀਅਰਿੰਗ ਆਉਂਦੇ ਆ, ਇਹ ਰਾਣੇ ਕੰਪਨੀ ਦਾ ਪਿਆ ਟੀਕਿਆ, ਤਾਂ ਤੁਸੀਂ ਦੇਖ ਸਕਦੇ ਹੋ ਇਹ ਤੇ ਵੀ ਇਹ ਪਾਵਰ ਸਟੀਅਰਿੰਗ ਫਲੂਇਡ ਲਿਖਦੇ ਨੇ ਇਹਨਾਂ ਨੇ, ਆਟੋਮੈਟਿਕ ਟਰਾਂਸਫਲੂਇਡ ਨਹੀਂ ਲਿਖਿਆ ਹੋਇਆ, ਸਿਰਫ ਪਾਵਰ ਸਟੀਅਰਿੰਗ ਫਲੂਇਡ ਇਹਨਾਂ ਨੇ ਬਹੁਤ ਵਧੀਆ ਲਿਖਿਆ। ਜਿਵੇਂ ਕਿ ਆਪਾਂ ਫਸ ਜਾਂਦੇ ਕਈ ਵਾਰੀ, ਸੋਚਦੇ ਹਾਂ ਆਟੋਮੈਟਿਕ ਟਰਾਂਸਫਲੂਇਡ ਦੇ ਵਿੱਚ ਆਹ ਵਾਲਾ ਤੇਲ ਪਾ ਲਈਏ, ਲੇਕਿਨ ਦੋਸਤੋ ਤੁਸੀਂ ਨੇ ਇਹ ਕੰਮ ਕਦੇ ਨਹੀਂ ਕਰਨਾ। ਆਟੋਮੈਟਿਕ ਟਰਾਂਸਮਿਸ਼ਨ ਫਲੂਇਡ ਕਦੇ ਨਹੀਂ ਆਪਣੇ ਜਿਹੜੇ ਆਟੋ ਗੇਅਰ ਵਾਲੇ ਉਹਨਾਂ 'ਚ ਨਹੀਂ ਪਾਣਾ, ਇਹਨੂੰ ਸਿਰਫ ਪਾਵਰ ਸਟੀਅਰਿੰਗ ਦੇ ਵਿੱਚ ਇਸਤੇਮਾਲ ਕਰੋ। ਜੇ ਤੁਸੀਂ automatic trans fluid gear oil change ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿੱਕ ਕੰਪਨੀ ਦਾ, ਇਹਦਾ ATF 9X6 special fluid ਹੈ, ਸਿੰਥੈਟਿਕ ਹੈ, ਇਹ ਫੁੱਲੀ ਸਿੰਥੈਟਿਕ ਆਇਲ ਹੈ। ਤੁਸੀਂ ਇਹਨੂੰ ਜਿੱਦਾਂ ਮਰਜ਼ੀ ਆਪਣੀ ਕਾਰ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ। ਤੇ ਸਭ ਤੋਂ ਬੜੀ ਗੱਲ ਇਹ ਆ, ਇਹ ਇੰਪੋਰਟ ਹੀ ਹੁੰਦਾ, ਆਪਣੇ ਇੱਧਰ ਨਹੀਂ ਬਣਦਾ, ਤੇ ਇਹਦੀ ਕੋਸਟ ਵੀ ਕਾਫੀ ਜ਼ਿਆਦਾ ਹੁੰਦੀ ਹੈ। ਜਿਹੜੀ ਇਹਦੀ MRP ਤੁਹਾਨੂੰ ਮੈਂ ਦਿਖਾ ਦਿੰਦਾ ਕਿ ਇੱਧਰ ਸਿਰਫ MRP ਆਪਣੇ ਇੰਡੀਅਨ ਤਰੀਕੇ ਨਾਲ ਲੱਗੀ ਵੀ ਹੁੰਦੀ ਹੈ, ਤੇ MRP ਇਹਦੀ 705 ਰੁਪਏ ਹੈਗੀ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਸਭ ਤੋਂ MRP ਲਿਖੀ ਹੋਈ ਹੈ 705 ਰੁਪਏ, ਹੈ ਨਾ। ਤੇ ਇਹ ਫੁੱਲੀ ਸਿੰਥੈਟਿਕ ਹੈ, ਇਸ ਨੂੰ ਪਾਓ। ਕਦੇ ਵੀ ਸਸਤੇ ਤੇਲ ਪਾ ਕੇ ਆਪਣੀ ਗੱਡੀ ਦਾ ਨਾਸ ਨਾ ਮਾਰੋ। ਆਪਣਾ ਕੰਮ ਹੈ ਤੁਹਾਨੂੰ ਦੱਸਣਾ ਵੀਰ ਮੇਰੇ। ਕਾਰਨ ਇਹ ਹੈ ਕਿਉਂਕਿ ਗੱਡੀ ਦੀ ਗੇਅਰ ਜਿਹੜੀ ਚੀਜ਼ ਕੰਪਨੀ ਦੀ ਬੰਨੀ ਹੋਈ ਹੁੰਦੀ ਹੈ, ਉਸ ਤਰ੍ਹਾਂ ਦੁਬਾਰੋਂ ਗੱਲ ਨਹੀਂ ਬਣਦੀ, ਉਹ ਗੱਲ ਰਿਪੇਅਰ ਤੇ ਬਹੁਤ ਜ਼ਿਆਦਾ ਖਰਚਾ ਆਉਂਦਾ ਤੇ ਕਈ ਵਾਰੀ ਸੈਟਿੰਗ ਵੀ ਉਸ ਤਰ੍ਹਾਂ ਦੀ ਨਹੀਂ ਆ ਪਾਉਂਦੀ, ਆਪਾਂ ਬਾਅਦ ਚ ਪਛਤਾਉਂਦੇ ਰਹਿੰਦੇ ਹਾਂ ਸਿਰਫ ਥੋੜੀ ਜਿਹੀ ਵਜ੍ਹਾ ਕਾਰਨ। ਕਿਉਂਕਿ ਜੇ ਫੁੱਲੀ ਸਿੰਥੈਟਿਕ ਆਇਲ ਆਪਾਂ ਪਾਇਆ ਵਾ ਹੋਊਗਾ ਤਾਂ ਆਪਾਂ ਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਣੀ। ਜੇ ਆਪਾਂ ਇਹ ਤੇਲ ਪਾਵਾਂਗੇ, ਇਹ ਬਹੁਤ ਜ਼ਿਆਦਾ ਪ੍ਰੋਬਲਮ ਆਊਗੀ, ਕਿਉਂਕਿ ਅੱਜ ਕੱਲ੍ਹ ਹਾਈ ਸਪੀਡ ਗੱਡੀਆਂ ਨੇ, ਤੇਲ ਤੁਹਾਨੂੰ ਪਤਾ ਹੀ ਹੈ ਕਿੰਨੀ ਜ਼ਿਆਦਾ ਸਪੀਡ ਨਾਲ ਵਿੱਚ ਘੁੰਮਦਾ ਰਿੜਕਿਆ ਜਾਂਦਾ, ਉੱਥੇ ਜਦ ਗਰਾਰੀਆਂ ਚੱਲਦੀਆਂ ਪੂਰਾ ਗਰਮ ਹੋ ਜਾਂਦਾ। ਜਿਹੜਾ ਫੁੱਲੀ ਸਿੰਥੈਟਿਕ ਆਇਲ ਹੁੰਦਾ, ਇਹ ਕਦੇ ਗਰਮ ਨਹੀਂ ਹੁੰਦੇ, ਇਹਨੂੰ ਨਾ ਹੀ ਇਹ ਖਰਾਬ ਹੁੰਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰਾਂ ਨੇ ਹਾਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ, ਫੋਲੋ ਜ਼ਰੂਰ ਕਰ ਲਿਓ ਜੀ। ਬਾਕੀ ਜੇ ਤੁਸੀਂ ਹੋਰ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਡੇ ਨਾਲ ਹਰ ਵੀਡੀਓ ਸ਼ੇਅਰ ਕਰਾਂਗੇ, ਜਿਵੇਂ ਕਿ ਸਾਰੇ ਰੇਟਾਂ ਦੇ ਆਪਣੇ ਕੋਲ ਆਇਲ ਵੀ ਹੁੰਦੇ ਨੇ, ਹਨਾ। ਬਾਕੀ ਫਿਰ ਤੋਂ ਕਹਿਣਾ ਚਾਹੂੰਗਾ, ਜਿਹੜੇ ਵੀਰਾਂ ਨੇ ਹਾਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾ ਲਿਓ। ਕਿੰਨੀ ਤਰ੍ਹਾਂ ਦੇ ਆਪਣੇ ਕੋਲ ਆਇਲ ਤੁਸੀਂ ਦੇਖ ਸਕਦੇ ਹੋ ਉਰੇ ਹੈਗੇ ਨੇ।